ਸਤਿ ਸ਼੍ਰੀ ਅਕਾਲ ਭਾਜੀ,
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਜੀ?
ਵਧੀਆ ਵਧੀਆ ਵੀਰ ਜੀ, ਵਧੀਆ, ਤੁਸੀਂ ਸੁਣਾਓ?
ਚੜ੍ਹਦੀ ਕਲਾ ਜੇ।
ਚੜ੍ਹਦੀ ਕਲਾ ਚਾਹੀਦੀ ਜੱਗੇ ਵੀਰ।
ਟਾਈਮ ਨਾਲ ਚਵਾਈ ਕਰਤੀ ਸ਼ੁਰੂ।
ਜੱਗੇ ਵੀਰ, ਤੁਹਾਨੂੰ ਟਾਈਮ ਤਾਂ ਹੀ ਚਾਰ ਵਜੇ ਦਾ, ਹੁਣ ਮੰਨ ਲਓ ਟਾਈਮ ਵੇਖੋ ਕਿੰਨਾ ਹੋ ਗਿਆ ਤੇ ਹਾਂਜੀ ਹਾਂਜੀ, ਤੇ ਘਰਾਂ 'ਚ ਮੰਨ ਲਓ ਵੀ ਦੁੱਧ ਲੱਗਾ, ਘਰਾਂ ਵਾਲੇ ਫੋਨ ਡਿਆ ਹੀ ਕਰਨਾ ਤੇ ਮਾਂ ਮੱਝ ਆ ਗਿਆ।
ਹਾਂਜੀ ਹਾਂਜੀ, ਉਹ ਬਾਰਿਸ਼ ਕਰਕੇ ਨਾ ਫਿਰ ਅਸੀਂ ਰੁਕ ਗਏ ਰਾਹ ਦੇ ਵਿੱਚ, ਤਾਂ ਕਰਕੇ ਲੇਟ ਹੋ ਗਏ। ਅੱਛਾ ਅੱਛਾ,
ਆਹ ਵੇਖੋ ਚਵਾਈਆਂ ਮੱਝ ਝੋਟੀ ਦੀਆਂ, ਆਹ ਵੇਖੋ।
ਠੀਕ ਹੈ ਠੀਕ ਹੈ ਜੀ। ਲਓ ਜੀ, ਥੋੜ੍ਹਾ ਜਿਹਾ ਨਾ ਅਸੀਂ ਬਾਰਿਸ਼ ਕਰਕੇ ਲੇਟ ਹੋ ਗਏ, ਵੀਰ ਦੇ ਕੋਲ ਚਾਰ ਵਜੇ ਦਾ ਟਾਈਮ ਦਿੱਤਾ ਸੀ ਤੇ ਹੁਣ ਪੰਜ ਤੋਂ ਵੀ ਥੋੜ੍ਹਾ ਜਿਹਾ ਤਾਂ ਟਾਈਮ ਹੋ ਗਿਆ ਵਾ।
ਹਾਂਜੀ ਹਾਂਜੀ,
ਤੇ
ਇੱਧਰ ਵੇਖੋ ਜੱਗੇ ਵੀਰ, ਬਾਲਟੀ ਰੱਖ ਕੇ ਜਿੱਥੇ ਮਰਜ਼ੀ ਚੱਲ ਜਾਓ।
ਲਓ ਜੀ, ਬਾਕੀ ਆਹ ਸੀਲੀਆਂ ਸੂਲੀਆਂ ਤੁਸੀਂ ਚੈੱਕ ਕਰ ਸਕਦੇ, ਫਿਰ ਵੀ ਅਸੀਂ ਮੌਕੇ ਤੇ ਆ ਗਏ ਆ।
ਆ ਟਾਈਮ ਇਹਦੇ ਥੱਲੇ, ਹਾਂ ਮੌਕੇ ਤੇ ਆ ਗਏ ਜੇ।
ਤੇ ਇਹ ਕਿੰਨਾ ਜੇ ਇਸ ਟਾਈਮ ਵੇਖੋ?
ਆ ਟਾਈਮ ਜੱਗੇ ਵੀਰ ਪੰਦਰਾਂ ਕਿਲੋ ਦੁੱਧ ਤਿਆਰ ਹੋ ਗਿਆ ਏ।
ਠੀਕ ਹੈ, ਲਓ ਜੀ, ਪੰਦਰਾਂ ਲੀਟਰ ਜਿਹੜਾ ਦੁੱਧ ਤਿਆਰ ਹੋਇਆ ਬਿਲਕੁਲ।
ਆਹ ਵੇਖੋ ਬਾਲਟੀ, ਪਹਿਲਣ ਝੋਟੀ ਆ, ਆਹ ਬਾਲਟੀ ਪਈ ਜੇ। ਹਾਂ, ਪਹਿਲਣ ਪਹਿਲਣ ਪਹਿਲਣ, ਹਾਂ ਜਿੰਨੇ ਮਰਜ਼ੀ ਉੱਠ ਕੇ ਜੇ।
ਤੇ ਪਹਿਲਣ ਹੀ ਅਜੇ ਝੋਟੀ ਆ, ਤੇ ਜਿੰਨੀ ਇਹਦਾ ਮਰਜ਼ੀ ਉੱਠ ਕੇ ਬਈ ਜਾਓ, ਕੋਈ ਪਰਵਾਹ ਨਹੀਂ। ਠੀਕ ਹੈ ਠੀਕ ਹੈ ਜੀ। ਲਓ ਜੀ, ਦਸ ਲੀਟਰ ਵਾਲੀ ਜਿਹੜੀ ਬਾਲਟੀ ਆ ਕਰਤੀ ਕੰਢਿਓ ਕੰਢੀ।
ਆ ਆ ਵੇਖੋ, ਦਿਖਾਓ ਅਜੇ ਦੁੱਧ ਕਿੰਨਾ ਝੋਟੀ ਦੇ ਬੱਚੇ ਜੋਗਾ, ਦੋ ਕਿਲੋ ਦੁੱਧ ਥੱਲੇ ਆ।
ਲਓ ਜੀ, ਆਹ ਤੁਸੀਂ ਇੱਧਰ ਬਾਲਟੀ ਚੈੱਕ ਕਰ ਸਕਦੇ ਜੇ ਤੁਸੀਂ, ਤੇ ਥੱਲੇ ਵੀ ਥਣਾਂ ਦੇ ਵਿੱਚ ਜਿਹੜਾ ਦੁੱਧ ਹਜੇ ਕਾਫੀ ਆ।
ਆ ਬਾਲਟੀ ਆ। ਹਾਂਜੀ ਹਾਂਜੀ, ਕਾਫੀ ਆ।
ਤੇ ਹੁਣ ਆਪਾਂ ਬਾਈ ਖੋਲ ਕੇ ਦਿਖਾ ਦਈਏ, ਥੋੜਾ ਜਿਹਾ ਲੇਟ ਹੋ ਗਏ ਆਪਾਂ, ਚਲੋ ਸਵਾਗਤ ਵੀ ਕਰ ਸਕਦੇ ਵੀਰਾਂ ਭਰਾਵਾਂ ਦਾ।
ਆ ਲਓ ਵੀਰ ਜੀ, ਆ ਲਓ। ਹਾਂਜੀ ਹਾਂਜੀ,
ਅਜੇ ਦੁੱਧ ਹੈਗਾ ਥੱਲੇ।
ਦੁੱਧ ਬੱਚੇ ਚੋ।
ਇਹ ਬਾਈ ਦੰਦਾਂ 'ਚ ਆ, ਦੰਦਾਂ 'ਚ।
ਹਾਂਜੀ, ਦੰਦਾਂ ਦੋਂਦੀ, ਦੋ ਦੰਦ ਆ ਜੱਗੇ ਵੀਰ ਅਜੇ।
ਠੀਕ ਹੈ, ਲਓ ਜੀ, ਦੋ ਦੰਦ ਝੋਟੀ ਤੇ ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ।
ਹਾਂ ਹਾਂਜੀ ਹਾਂਜੀ,
ਪਿਓਰ ਮੋਹਰਾ ਨਸਲ ਦੀ ਆ ਤੇ ਜੈਡ ਬਲੈਕ ਆ ਗਈ ਆ। ਤੇ ਬਾਈ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਅੱਜ ਨੌਵਾਂ ਦਿਨ ਜੱਗੇ ਵੀਰ।
ਠੀਕ ਹੈ, ਲਓ ਜੀ, ਨੌਵਾਂ ਦਿਨ ਸੂਈ ਨੂੰ ਤੇ ਪੰਦਰਾਂ ਲੀਟਰ ਜਿਹੜਾ ਦੁੱਧ ਆ ਇਸ ਟਾਈਮ ਤਿਆਰ ਆ।
ਹਾਂਜੀ, ਪੰਦਰਾਂ ਕਿਲੋ ਜੱਗੇ ਵੀਰ ਬਣਾ ਕੇ ਬਾਰਾਂ ਕਿਲੋ ਦੀ ਬਾਲਟੀ ਆ, ਤੇ ਅੱਗੋਂ ਹਿਸਾਬ ਲਾ ਲਿਆ ਦੋ ਕਿਲੋ ਦੁੱਧ ਬੱਚੇ ਜੋਗਾ ਆ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਜੀ।
ਹਾਂ
ਲਓ ਜੀ, ਨੌਵਾਂ ਦਿਨਾਂ ਦੀ ਥੱਲੇ ਸੂਈ ਥੱਲੇ ਹੀ ਜਿਹੜਾ ਪੰਦਰਾਂ ਲੀਟਰ ਬਿਲਕੁਲ ਰੈਡੀ ਦੁੱਧ ਆ।
ਹਾਂ,
ਤੇ ਬਾਈ ਨੇ ਚਵਾਈ ਕਰ ਵੀ ਲਈ, ਤੇ ਬਾਕੀ ਚੱਡੇ 'ਚ ਵੀ ਦੁੱਧ ਤੁਸੀਂ ਦੇਖ ਸਕਦੇ ਜੇ ਹੈਗਾ ਵਾ। ਤੇ ਇਹਦੇ ਪਿੱਛੇ ਜਵਾਕ ਹੀ ਜੇ?
ਹਾਂਜੀ ਹਾਂਜੀ, ਇਹਦਾ ਮੈਂ ਕੱਟੀ ਆ ਜੱਗੇ ਵੀਰ।
ਠੀਕ ਹੈ, ਲਓ ਜੀ, ਫੀਮੇਲ ਕਾਫ ਜੇ ਇਹਦੇ ਪਿੱਛੇ ਵੀ, ਤੇ ਦਿਖਾਉਂਦੇ ਆਪਾਂ ਤੁਹਾਨੂੰ ਵੀ।
ਹਾਂ, ਆਹ ਕੱਟੀ ਜੇ। ਹਾਂ, ਆਹ ਵੇਖੋ ਕੱਟੀ ਛੱਡਣ ਲੱਗੇ ਥੱਲੇ
ਛੱਡ ਦੋ।
ਜੈਡ ਬਲੈਕ ਵੀਰੇ।
ਜੱਗੇ ਵੀਰ।
ਹਾਂਜੀ,
ਇਧਰ ਜਿੱਦਾਂ ਮਰਜ਼ੀ ਉਧਰ ਦੀ ਬਹਿ, ਭਾਵੇਂ ਉਧਰ ਦੀ ਵੀ ਬਹੋ, ਜਿੱਧਰ ਦੀ ਮਰਜ਼ੀ ਬਹਿ ਜਾਓ।
ਠੀਕ ਹੈ ਠੀਕ ਹੈ। ਲਓ ਜੀ, ਬੜੀ ਜ਼ਿਆਦਾ ਠੰਡੀ ਸੀਲ ਝੋਟੀ ਨਿਕਲੀ ਆ, ਪਹਿਲਣੀ ਦੋ ਦੰਦ ਝੋਟੀ।
ਹਾਂ ਹਾਂਜੀ ਹਾਂਜੀ, ਆਹ ਵੇਖੋ।
ਤੇ ਲਓ ਜੀ, ਆਪਾਂ ਦੂਜੀ ਸਾਈਡ ਤੋਂ ਦਿਖਾਉਂਦੇ ਤੁਹਾਨੂੰ।
ਹੂੰ ਇੱਧਰ ਦੇਖੋ, ਭਾਵੇਂ ਇੱਧਰ ਇਧਰੋਂ ਇਧਰੋਂ ਬਾਹੋ, ਭਾਵੇਂ ਉਧਰੋਂ ਬਾਹੋ, ਕੋਈ ਚਿੱਤ ਚੇਤਾ ਥੋੜੀ ਆ।
ਬਾਕੀ ਜਿਹੜਾ ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ।
ਤੁਸੀਂ ਲੇਟ ਹੋ ਗਏ ਜੋ, ਇੰਨੀ ਬਣਦੀ ਕਰਮ ਵਾਲੀ।
ਠੀਕ ਹੈ ਠੀਕ ਹੈ, ਹਾਂਜੀ ਹਾਂਜੀ, ਉਹ ਬਾਹਰ। ਅੱਛਾ ਅੱਛਾ, ਠੀਕ ਹੈ।
ਹਾਂਜੀ ਹਾਂਜੀ,
ਲਓ ਜੀ, ਬਾਈ ਨੂੰ ਆਪਾਂ ਮੌਕੇ ਤੇ ਫੜ ਲਿਆ ਆਉਂਦਿਆਂ ਹੀ, ਤੇ ਉਹੀ ਤਾਂ ਸਹੀ ਗੱਲ ਹੈ।
ਮੌਕੇ ਤੇ ਫੜ ਲਿਆ। ਸਹੀ ਗੱਲ ਜੱਗੇ ਵੀਰ।
ਤੇ ਬਾਕੀ ਥਣਾਂ ਦਾ ਸਾਈਜ਼ ਗੈਪ ਜਿਹੜਾ ਬਹੁਤ ਹੀ ਚੰਗਾ ਵਾ, ਐਨ ਗਿੱਠ ਗਿੱਠ ਤੇ ਜੈਡ ਬਲੈਕ, ਮੂੰਹ ਵੀ ਅਜੇ ਦੋ ਦੰਦ ਆ, ਝੋਟੀ ਬਿਲਕੁਲ ਨਵੀਂ ਆ।
ਹਾਂਜੀ ਹਾਂਜੀ, ਦੋ ਦੰਦ, ਦੋ ਦੰਦ। ਹਾਂਜੀ, ਦੁੱਧ ਜੱਗੇ ਵੀਰ ਅਠਾਰਾਂ ਉੱਨੀ, ਅਠਾਰਾਂ ਉੱਨੀ, ਅਠਾਰਾਂ ਉੱਨੀ ਕਿਲੋ ਦੇਈ ਜਾਊਗੀ।
ਤੇ ਬਾਈ ਕਿੰਨਾ ਕੱਢ ਦੂਗੀ ਦੁੱਧ ਇਹ?
ਐ ਟਾਈਮ ਪੰਦਰਾਂ ਕਿਲੋ ਸਾਡੇ ਘਰ ਹਾਜ਼ਰ ਨਾਲ ਦੁੱਧ ਤਿਆਰ ਆ।
ਅੱਛਾ ਜੀ, ਠੀਕ ਹੈ। ਲਓ ਜੀ, ਅਠਾਰਾਂ ਉੱਨੀ ਲੀਟਰ ਵਾਲੀ ਝੋਟੀ ਆ ਤੇ ਪੰਦਰਾਂ ਲੀਟਰ ਜਿਹੜਾ ਇਸ ਟਾਈਮ ਮੌਕੇ ਤੇ ਬਿਲਕੁਲ ਦੁੱਧ ਤਿਆਰ ਆ।
ਹਾਂ, ਤਿਆਰ ਤਿਆਰ।
ਤੇ ਬਾਈ ਇਹਦਾ ਫਿਰ ਮੁੱਲ?
ਮੁੱਲ ਜੱਗੇ ਵੀਰ ਇਹਦਾ ਨਿੱਕਾ ਜਿਹੀ ਆ, ਮੰਗਣ ਨੂੰ ਭਾਵੇਂ ਡੇਢ ਦੋ ਜੋ ਮਰਜ਼ੀ ਮੰਗੀ ਜਾਈਏ, ਇਹ ਹਾਂ ਨਾ ਇੱਕ ਲੱਖ ਪੰਤਾਲੀ ਹਜ਼ਾਰ ਦੀ ਹੋਊਗੀ।
ਹਾਂਜੀ, ਅੱਛਾ ਜੀ, ਕਰ ਦਈਏ ਮਾਨਤਾਨ ਥੋੜਾ ਬਹੁਤਾ, ਚਾਲੀ ਕਰ ਦਈਏ, ਚਾਲੀ।
ਹਾਂ, ਕਰਾ ਲਓ ਜੋ ਕਰਾਉਣਾ ਤੇ। ਹਾਂਜੀ, ਚਾਲੀ, ਚਲੋ ਚਾਲੀ ਕਰ ਦਾਂਗੇ, ਪੈਂਤੀ ਦੀ ਦੇ ਦਾਂਗੇ। ਹਾਂ ਨਾ ਪੂਰੇ ਪੈਂਤੀ ਦੀ ਵੀ ਛੋੜ ਹੀ ਹੋਣੀ ਹੈ ਤੇ ਜੱਗੇ ਵੀਰ।
ਲਓ ਬਾਈ ਜੀ, ਇੱਕ ਲੱਖ ਪੈਂਤੀ ਹਜ਼ਾਰ ਦੀ। ਠੀਕ ਹੈ, ਠੀਕ ਹੈ ਜੀ।
ਹਾਂ
ਤੇ
ਬੰਦ ਹੋ ਜਵਾਕ, ਬੰਦ ਹੋ।
ਚਲੋ
ਅਠਾਰਾਂ ਲੀਟਰ ਜਿਹੜਾ ਦੁੱਧ ਕਰਮ ਵਾਲੀ ਭਰੀ ਜਾਊਗੀ ਤੇ ਕੱਦ ਕਾਠ ਵੀ ਤੁਸੀਂ ਚੈੱਕ ਕਰ ਸਕਦੇ ਜੇ।
ਭਰੀ ਜੋ ਪਹਿਲਾਂ ਨਾ ਜੀ। ਜੱਗੇ ਵੀਰ, ਆਪਾਂ ਇਹਦੇ ਦੰਦ ਹੀ ਦਿਖਾ ਦਈਏ, ਕੋਈ ਵੀਰ ਭਰਾ ਇਹ ਨਾ ਆਖੇ ਵੀ ਇਹ ਝੂਠ ਮਾਰਦੇ ਆ।
ਨਹੀਂ, ਬਿਲਕੁਲ ਬਿਲਕੁਲ
ਹੈਂ,
ਲਿਆਓ ਜੀ, ਲਿਆਓ।
ਸਹੀ ਗੱਲ ਹੈ ਜੀ।
ਆਹ ਵੇਖੋ, ਸਾਰੇ ਸਬੂਤ ਹੋਣੇ ਆ ਹੁਣ।
ਕਰੋ ਕਰਮ ਵਾਲੀ।
ਆਹ ਵੇਖੋ, ਪਿਓਰ ਦੋ ਦੰਦ।
ਲਓ ਬਾਈ ਜੀ, ਚੈੱਕ ਕਰ ਸਕਦੇ ਜੇ, ਪਿਓਰ ਹੀ ਦੋ ਦੰਦ ਆ। ਠੀਕ ਜੀ, ਠੀਕ ਜੀ।
ਠੀਕ ਠੀਕ।
ਬਿਲਕੁਲ ਜਿਹੜੀ ਸ਼ਾਂਤ ਸੁਭਾਅ ਵਾਲੀ ਆ ਵਿਚਾਰੀ।
ਤੇ ਜੱਗੇ ਵੀਰ ਟਾਈਮ ਦੱਸ ਦਿਓ ਕਿੰਨਾ ਆ ਵੀਰ ਭਰਾ, ਜਿਹੜਾ ਮਰਜ਼ੀ ਵੀਰ ਭਰਾ ਸਵੇਰੇ ਆਵੇ ਫੇਰ ਆਪਣੀ ਚਵਾਈ ਕਰਾ ਲੇ।
ਫੋਨ ਕਿੱਥੇ ਤੁਹਾਡਾ?
ਠੀਕ ਹੈ, ਠੀਕ ਹੈ ਜੀ।
ਹੁਣ ਇੱਕ ਮਿੰਟ ਵੀਰ ਜੀ, ਮੈਂ ਲਿਆਉਂਦਾ ਜੀ, ਨਾਲੇ ਆਹ ਦੁੱਧ ਘਰ ਰੱਖਾਂ।
ਲੈ ਆਓ, ਲੈ ਆਓ। ਆ ਦੁੱਧ ਰੱਖ।
ਲਓ ਜੀ, ਟਾਈਮ ਜਿਹੜਾ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਹੀ ਦਿਖਾ ਦਿੰਨੇ ਆ, ਪੰਜ ਕੁ ਦੇ ਲਾਗੇ ਬੰਨੇ ਜਿਹੜਾ ਟਾਈਮ ਹੋ ਚੁੱਕਾ ਵਾ।
ਇੱਕ ਦਿਖਾਉਣੀ ਬੂਰੀ।
ਤੇ ਇੱਕ ਆਹ ਵਾਲੀ ਆਪਾਂ ਬੂਰੀ ਦਿਖਾਵਾਂਗੇ, ਇਹ ਵੀ ਬਿਲਕੁਲ ਤਾਜ਼ੀ ਸੂਈ ਆ, ਨੀਲੀ ਤੇ ਬੂਰੀ ਤੇ ਜਵਾਕ ਵੀ ਪਿੱਛੇ ਦੇ ਨੀਲੀ ਬੂਰੀ ਦਾ ਹੀ ਆ, ਪਤਾ ਨਹੀਂ ਕੱਟੀ ਕਿ ਕੱਟਾ, ਪੁੱਛਦੇ ਆ ਵੀਰ ਨੂੰ। ਤੇ ਬਾਈ ਨੂੰ ਦਿੱਤਾ ਸੀ ਟਾਈਮ ਅਸੀਂ ਚਾਰ ਵਜੇ ਦਾ, ਤੇ ਬਾਰਿਸ਼ ਦਾ ਤੁਹਾਨੂੰ ਪਤਾ ਮੌਸਮ ਆ।
ਆਹ ਵੇਖੋ ਜੱਗੇ ਵੀ, ਚਾਰ ਵੱਜ ਕੇ ਇਕਤਾਲੀ ਮਿੰਟ ਹੋ ਗਏ ਜੇ।
ਠੀਕ ਆ, ਲਓ ਜੀ, ਪੰਜ ਕੁ ਦੇ ਆਸ-ਪਾਸ ਜਿਹੜਾ
ਸਵੇਰੇ ਜਿੰਨੇ ਮਰਜ਼ੀ ਇੰਨੇ ਵਜੇ
ਜਗਾਇਓ ਇਹਨੂੰ
ਟਾਈਮ ਹੋ ਗਿਆ ਵਾ,
ਕੋਈ।
ਮਾੜਾ, ਜਗਾਇਓ।
ਹਾਂਜੀ, ਲਓ ਵੀਰ ਜੀ।
ਚਾਰ ਵੱਜ ਕੇ ਤੇ ਇਕਤਾਲੀ ਮਿੰਟ ਹੋ ਚੁੱਕੇ ਆ।
ਹਾਂਜੀ ਹਾਂਜੀ
ਠੀਕ।
ਠੀਕ ਜੀ।
ਹਾਂਜੀ।
ਤੇ ਬਾਈ ਆ ਫਿਰ ਕਿਵੇਂ ਆ?
ਬੂਰੀ ਝੋਟੀ ਤਾਜੀ ਸੂਈ ਅੱਜ ਪੰਜਵਾਂ ਦਿਨ ਹੋਇਆ ਸੂਈ ਨੂੰ ਜੱਗੇ ਵੀਰ, ਆ ਮਗਰ ਕੱਟਾ ਜੇ ਇਹਦੇ।
ਠੀਕ ਆ, ਲਓ ਜੀ, ਮੇਲ ਕਾਫ ਜਿਹਦੇ ਪਿੱਛੇ ਆ ਗਿਆ।
ਹਾਂ ਹਾਂਜੀ ਹਾਂਜੀ।
ਇਹ ਕੋ ਕਿੰਨਾ ਬੋਲਾ?
ਇਹਦੇ ਥੱਲੇ ਆ ਟਾਈਮ ਗਿਆਰਾਂ ਬਾਰਾਂ ਗਿਆਰਾਂ ਬਾਰਾਂ ਕਿਲੋ ਬੌਲੀ ਮਿਲੇ ਕੋ ਦੁੱਧ ਮਿਲੇ, ਪੰਜਾਂ ਛੇ ਦਿਨ ਸਾਰੀ ਸੂਈ ਹੈ ਜੀ।
ਅੱਛਾ ਜੀ, ਸੂਆ?
ਹਾਂਜੀ ਹਾਂਜੀ। ਸੂਆ ਤੀਸਰਾ ਸੂਈ ਜੱਗੇ ਵੀਰ।
ਠੀਕ ਹੈ, ਲਓ ਜੀ, ਸੂਆ ਤੀਸਰਾ ਸੂਈ ਜੇ ਤੇ ਨੀਲੀ ਬੂਰੀ।
ਹਾਂਜੀ।
ਇਹ ਕਿੰਨੇ ਦੁੱਧ ਵਾਲੀ ਆ?
ਦੁੱਧ ਜੱਗੇ ਵੀ ਚੌਦਾਂ ਤੇਰਾਂ ਚੌਦਾਂ ਤੇਰਾਂ ਘਰ ਵਾਲੇ ਦਿੰਦੀ ਰਹੀ ਹੈ।
ਠੀਕ ਹੈ, ਠੀਕ ਹੈ। ਲਓ ਜੀ, ਤੇਰਾਂ ਚੌਦਾਂ ਲੀਟਰ ਵਾਲੀ ਇਹ ਵੀ ਜੇ, ਤੇ ਸੂਆ ਕਰਮ ਵਾਲੀ ਤੀਸਰਾ ਸੂਈ ਯਾਰ, ਪਿਓਰ ਨੀਲੀ ਬੂਰੀ ਦੇ ਵਿੱਚ ਆ ਗਈ ਤੇ ਚੱਡਾ ਚੁੱਡਾ ਬਹੁਤ ਹੀ ਚੰਗਾ ਲੱਗਾ ਵਾ।
ਰੱਬ ਫੜ ਪਿਓਰ ਨੀਲੀ ਰਾਵੀ, ਪਿਓਰ ਬੂਰੀ। ਆ ਵੇਖੋ।
ਲਓ ਜੀ, ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਤੁਸੀਂ
ਹਾਂ
ਹੌਲੀ ਤੋਰੀ ਮੜੀ
ਤੇ ਥਣ ਥੁਣ ਦਾ ਸਾਈਜ਼ ਗੈਪ ਤੁਸੀਂ ਚੈੱਕ ਕਰ ਸਕਦੇ, ਐਨ ਗਿੱਠੋਂ ਬਾਹਰ ਜਾਣ ਦਿਆ ਵਾ ਥਣਾਂ ਦਾ ਸਾਈਜ਼ ਗੈਪ।
ਹਾਂਜੀ ਹਾਂਜੀ।
ਤੇ ਇਸ ਟਾਈਮ ਜਿਹੜਾ ਮੌਕੇ ਤੇ ਗਿਆਰਾਂ ਲੀਟਰ ਬਿਲਕੁਲ ਜਿਹੜਾ ਦੁੱਧ ਤਿਆਰ ਆ, ਕੋਈ ਬੌਲਾ ਲਾ ਲੇ, ਦੁੱਧ ਲਾ ਲੇ।
ਦੁੱਧ ਲਾ ਲੇ।
ਗਿਆ ਬੜਾ ਹਨਾ।
ਤੇ ਥਣਾਂ ਦਾ ਸਾਈਜ਼ ਗਿਆ ਤਾਂ ਸਪੈਸ਼ਲ ਹੀ ਲੱਗਾ ਪਿਆ ਵਾ, ਤੇ ਨਾੜਾਂ ਨੂੜਾਂ ਵੀ ਚੱਡੇ ਤੇ ਚੰਗੀਆਂ ਆ ਗਈਆਂ ਤੇ ਮਿਲਕ ਵੈਨ ਜੀ ਬੜੀ ਚੰਗੀ ਲੱਗੀ।
ਹਾਂ,
ਤੇ ਇਹਦਾ ਬਾਈ ਮੁੱਲ ਫਿਰ
ਇਹਦਾ ਨਿੱਕਾ ਜੀ ਇਹ ਜੱਗੇ ਵੀਰ, ਇਹ ਅੱਸੀ ਦੀ ਦੇ ਦਈਏ।
ਹੋਰ ਕਰ ਦਈਏ ਮਾਨਤਾਨ, ਖੁੱਲਾ ਕਰ ਦਈਏ, ਇਹ ਵੀ ਹਾਂ ਨਾ ਦੱਸ ਦਈਏ
ਹਾਂਜੀ, ਕਰਾ ਲਓ ਜਿੰਨਾ ਕਰਾਉਣਾ। ਹਾਂ ਨਾ ਜਿਹੜੀ ਜੱਗੇ ਵੀਰ ਦੇਣੀ ਪੂਰੇ ਪਝੱਤਰ ਦੀ ਦੇ ਦਾਂਗੇ, ਪਝੱਤਰ ਦੀ ਦੇ ਦਾਂਗੇ।
ਪਝੱਤਰ ਦੀ। ਠੀਕ ਆ, ਲਓ ਬਾਈ ਜੀ ਭਾਈ।
ਕੋਈ ਵੀਰ ਭਰਾ ਫੋਨ ਲਾਵੇ, ਦੇ ਖੁੱਲੇ ਮਾਨ ਤਾਂ ਫੇਰ ਕਰ ਦਾਂਗੇ।
ਅੱਛਾ ਜੀ।
ਹਾਂਜੀ ਹਾਂਜੀ,
ਲਓ ਜੀ, ਕੀਤੇ ਰੇਟ ਦੇ ਵਿੱਚ ਵੀ ਬਾਈ ਕਹਿੰਦਾ ਕਿ ਮਾਨਤਾਨ ਖੁੱਲਾ ਕਰ ਦਾਂਗੇ।
ਮਾਨਤਾਨ ਕਰਦਾ ਕਰਦਾ।
ਪਝੱਤਰ ਹਜ਼ਾਰ ਵੈਸੇ ਵੀਰ ਨੇ ਮੁੱਲ ਕੀਤਾ ਵਾ ਤੇ ਮੌਕੇ ਤੇ ਜਿਹੜਾ ਇਸ ਤਰ੍ਹਾਂ।
ਹੁਣ ਜੱਗੇ ਵੀਰ ਆਪਾਂ ਨੇ ਕੱਲ ਆਪਾਂ ਪਰਸੋਂ ਵੀਡੀਓ ਪਾਈ, ਉਹ ਚ ਮੰਨ ਲਓ ਵੀ ਆਪਣੀਆਂ ਮੱਝਾਂ ਵੱਡੀਆਂ ਸੀ, ਉਹ ਮੰਨ ਲਾ ਵੀ ਸਾਢੇ ਸਾਢੇ ਤਿੰਨ ਤਿੰਨ ਲੱਖ ਵਾਲੀਆਂ।
ਹਾਂਜੀ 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 ਹਾਂਜੀ, ਬਿਲਕੁਲ ਸਹੀ ਗੱਲ ਆ।
ਹੁਣ ਵੀਰ ਭਰਾਵਾਂ ਨੂੰ ਆਪਾਂ ਅੱਜ ਫੋਨ ਲਾ ਕੇ ਫੇਰ ਉਹਨਾਂ ਨੂੰ ਪੁੱਛਿਆ ਵੀ ਦੁੱਧ ਦੱਸੋ ਕਿੰਨਾ ਕਿੰਨਾ, ਉਹ ਆਂਦੇ ਵੀਰ ਅਠਾਰਾਂ ਅਠਾਰਾਂ ਕਿਲੋ ਦੁੱਧ ਸਾਡੀਆਂ ਮੱਝਾਂ ਥੱਲੇ।
ਅੱਛਾ ਜੀ। ਨਹੀਂ, ਵੱਡੀਆਂ ਝੋਟੀਆਂ ਕੋਈ ਸ਼ੱਕ ਨਹੀਂ।
ਤੇ ਸਵਾਦ ਆ ਗਿਆ ਨਾ ਜੱਗੇ ਵੀਰ, ਸਾਨੂੰ ਵੀ ਵੇਚਣ ਦਾ, ਉਹਨਾਂ ਨੂੰ ਵੀ ਚੋਣ ਦਾ।
ਹਾਂਜੀ
ਜੇ ਮੰਨ ਲਓ ਵੀ ਆਪਾਂ ਹੁਣ ਇਹਦੇ ਥੱਲੇ ਪੰਦਰਾਂ ਕਿਲੋ ਦੁੱਧ ਆਖਣ ਡਏ ਆ, ਜੇ ਉੱਥੇ ਜਾ ਕੇ ਨਿਕਲੇ ਅੱਠ ਨੌ ਕਿਲੋ ਵੀ ਕਿੱਡੀ ਮਾੜੀ ਗੱਲ ਆ, ਹਨਾ?
ਹਾਂਜੀ। ਨਹੀਂ, ਮਾੜੀ ਗੱਲ ਫਿਰ ਤੇ ਅੱਧੋ ਵੱਧ ਚੱਲ ਕਿਲੋ ਖੰਡ ਦਾ ਚੱਲ ਜਾਂਦਾ,
ਹਾਂ, ਕਿਲੋ ਖੰਡ ਦਾ ਜੱਗੇ ਵੀਰ ਪਤਾ ਕੀ ਉਧਰ ਉਧਰ ਹੀ ਚੱਲ ਜਾਂਦਾ ਆ, ਇਹ ਨਹੀਂ ਵੀ ਪੰਜ ਪੰਜ ਛੇ ਛੇ ਕਿਲੋ ਦਾ ਚੱਲੂਗਾ।
ਚੱਲ ਜਾਂਦਾ ਨਾਲੇ ਚਲੋ। ਨਹੀਂ ਨਹੀਂ, ਬਿਲਕੁਲ ਜੀ। ਲਓ ਬਾਈ, ਇਹ ਵੀ ਬਾਈ ਜਿਹੜਾ ਸ਼ੌਕੀਨ ਹੈ ਵੱਡੀਆਂ ਝੋਟੀਆਂ ਲੈਣ ਦਾ, ਤੇ ਬਾਈ ਦੇ ਕੋਲ ਜਿਹੜੇ ਪਸ਼ੂ ਚੰਗੇ ਹੁੰਦੇ ਆ।
ਹਾਂਜੀ ਹਾਂਜੀ, ਹਾਂ, ਇਹ ਉਦਾਂ ਨਾ ਜੱਗੇ ਵੀਰ ਆਪਾਂ ਲੈਣੀਆਂ ਤੇ ਫੇਰ ਵੱਡੀਆਂ ਸੀ, ਉਹ ਨਾਲ ਦੇ ਨੇ ਖੰਡ ਪਾਠ ਕਰਾਇਆ।
ਹਾਂਜੀ
ਤੁਹਾਨੂੰ ਪਤਾ ਤੁਹਾਡੇ ਅੱਗੇ ਅੱਗੇ ਥੋੜਾ ਚਿਰ ਹੋਇਆ ਆਪਣੀ ਗੱਲ ਹੋਈ ਨੂੰ, ਤਿੰਨ ਦਿਨ ਫਿਰ ਮੰਨ ਲਓ ਵੀ ਉੱਥੇ ਰਹਿਣਾ ਪਿਆ ਸਾਨੂੰ, ਨਹੀਂ ਤੇ ਝੋਟੀਆਂ ਟੌਪ ਕਲਾਸ ਹੀ ਲਿਆਉਣੀਆਂ ਫੇਰ।
ਹਾਂਜੀ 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 ਹਾਂਜੀ। ਠੀਕ ਜੀ, ਠੀਕ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ, ਆਹ ਤੋਕੜੇ ਗੱਭਣ ਦਿਖਾ ਦਿਓ ਨਾਲੇ।
ਲਓ ਬਾਈ, ਆਜੋ ਬਾਈ, ਇੱਕ ਤੋਕੜ ਗੱਭਣ ਵੀ ਆਪਾਂ ਦਿਖਾਉਂਦੇ ਆ।
ਹਾਂਜੀ, ਇਹ ਜੱਗੇ ਵੀਰ ਇਹਦੇ ਦਿਨ ਰਹਿ ਗਏ ਜੋ ਮੰਨ ਲਓ ਵੀ ਰੱਬ ਦਾ ਹੈ ਚਾਲੀ ਬਤਾਲੀ ਦਿਨ ਸਾਰੇ ਸੂਣ ਚ।
ਅੱਛਾ ਜੀ।
ਹਾਂ, ਕੋਈ ਡੇਢ ਮਹੀਨੇ ਮੰਨ ਕੇ ਲਵੇ ਆਪਣੇ ਕੋਲ।
ਅੱਛਾ ਜੀ, ਇਹ ਕਿੰਨੇ ਦੁੱਧ ਵਾਲੀ ਏ?
ਹਾਂ, ਦੁੱਧ ਜੋ ਤੇਰਾਂ ਚੌਦਾਂ ਤੇਰਾਂ ਚੌਦਾਂ ਕਿਲੋ ਜੱਗੇ ਵੀਰ ਦਿੰਦੀ ਰਹੀ ਹੈ।
ਠੀਕ ਹੈ। ਸੂਆ ਕਿੰਨਵਾਂ ਸੂਗੀ?
ਸੂਆ ਤੀਸਰਾ ਇਹਨੇ ਸੂਣਾ, ਆਪਣੇ ਘਰੋਂ ਲਈ ਆਪਣੇ ਬੰਦੇ ਕੋਈ।
ਅੱਛਾ ਜੀ।
ਹਾਂਜੀ ਹਾਂਜੀ,
ਲਓ ਜੀ, ਤੀਸਰਾ ਸੂਆ ਸੂਣਾ ਜੇ ਕਰਮ ਵਾਲੀ ਨੇ।
ਹਾਂ ਹਾਂਜੀ, ਲਓ ਵੀਰ ਜੀ।
ਖੋਲੋ ਬਾਈ, ਇਹ ਵੀ ਖੋਲ ਕੇ ਫਿਰ ਵਿਖਾ ਦਈਏ। ਤੇ ਤੇਰਾਂ ਚੌਦਾਂ ਲੀਟਰ ਵਾਲੀ ਇਹ ਵੀ ਆ, ਤੇ ਕੱਦ ਕਾਠ ਵੀ ਚੰਗਾ ਆ ਗਿਆ।
ਹਾਂ, ਚੰਗੀ।
ਕਰੋ ਜੀ ਫੇਸ ਕੁਆਲਿਟੀ ਤੇ ਸਿੰਗ ਸੁੰਗ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ, ਐ ਨਿੱਘਾ ਨਿੱਘਾ ਜਿਹਾ ਸਿੰਗ। ਤੇ ਦਿਨ ਬਾਈ ਕਹਿੰਦਾ ਕਿ ਡੇਢ ਕੁ ਮਹੀਨੇ ਦੇ ਆਸ-ਪਾਸ ਕੋਈ ਮੰਨ ਕੇ ਲਵੇ। ਤੇ ਮਿਲਕ ਵੈਨ ਦੀ ਬੜੀ ਚੰਗੀ, ਇਹਦੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਹੀ ਸ਼ਾਨਦਾਰ ਆ।
ਇਹ ਜੱਗੇ ਵੀਰ ਕਮੇਟੀ ਪਾ ਦੇਣੀ ਆਪਾਂ।
ਅੱਛਾ ਜੀ।
ਹਾਂ,
ਲਓ ਬਾਈ ਜੀ, ਇਹ ਕਮੇਟੀ ਆ ਵੀਰ ਹਰਪਾਲ ਦੇ ਵੱਲੋਂ, ਜਿਹੜਾ ਬਾਈ ਮੌਕਾ ਸਾਂਭ ਗਿਆ ਤੇ ਸਾਂਭ ਗਿਆ।
ਹਾਂਜੀ ਹਾਂਜੀ,
ਤੇ ਜਿਹੜੀ ਮਿਲਕ ਵੈਨ ਜਿਹੜੀ ਐ ਡਾਇਰੈਕਟ ਹਿਸਾਬ ਨਾਲ ਪਾਈਪਾਂ ਭਰੀਆਂ ਰੱਬ ਨੇ, ਬਹੁਤ ਹੀ ਚੰਗਾ।
ਪਾਈਪਾਂ ਪਾਈਪਾਂ ਲੱਗੀਆਂ ਜੱਗੇ ਵੀਰ।
ਠੀਕ ਹੈ, ਠੀਕ ਹੈ। ਤੇ ਥਣ ਸਾਈਜ਼ ਗਿਆ ਵੀ ਬੜਾ ਚੰਗਾ ਆ ਗਿਆ। ਤੇ ਇਹਦਾ ਕੀ ਮੁੱਲ ਕਰਨਾ ਫਿਰ?
ਜੱਗੇ ਵੀਰ ਇਹਦਾ ਕਰਾਂਗੇ ਫੋਨ ਤੇ, ਤੇ ਮੁੱਲ ਬਹੁਤ ਨਿੱਘਾ ਜਿਹਾ ਇੰਨਾ ਕੀ ਹੋਊਗਾ।
ਅੱਛਾ ਅੱਛਾ,
ਕੋਈ ਵੀਰ ਭਰਾ ਫੋਨ ਲਾਵੇ, ਮੋੜਨਾ ਨਹੀਂ ਆਪਾਂ, ਦੇ ਦੇਣੀ ਆਪਾਂ।
ਠੀਕ ਹੈ, ਠੀਕ ਹੈ। ਲਓ ਲਓ ਜੀ, ਇਹਦਾ ਜਿਹੜਾ ਮੁੱਲ ਬਾਈ ਕਹਿੰਦਾ ਕਿ ਫੋਨ ਤੇ ਕਰਾਂਗੇ, ਤੇ ਬਾਕੀ ਦੇ ਵੀ ਬਿਲਕੁਲ ਭਾਅ ਨਾਲ ਹੀ ਦੇਣੀ ਆ।
ਹਾਂ, ਫੋਨ ਤੇ ਹੋਵੇ। ਹਾਂਜੀ ਹਾਂਜੀ,
ਠੀਕ ਹੈ ਜੀ। ਤੇ ਕਹਿਣਾ ਬਾਈ ਹੋਰ ਕੁਝ?
ਬੜੇ ਉਹ ਬੇਨਤੀ ਹੈ ਜੱਗੇ ਵੀਰ, ਸੂਈਆਂ ਸਵਾਈਆਂ ਆਪਣੇ ਚੋ ਕੇ ਖੜੋ ਦੋ ਟਾਈਮ ਤਿੰਨ ਟਾਈਮ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਹਰ ਵਾਰੀ ਬਾਈ ਦੀ ਇਹੋ ਬੇਨਤੀ ਹੁੰਦੀ ਆ।
ਹਾਂ, ਪਰ ਅਜੇ ਤੱਕ ਆਪਣਾ ਜੱਗੇ ਵੀਰ ਇੰਨਾ ਕਰਦੇ ਆਪਣਾ ਲਾਮਾ ਨਹੀਂ ਆਇਆ।
ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਹਾਂਜੀ
ਹੁਣ ਮੰਨ ਲਓ ਕੱਲ ਜਿਹਨੇ ਸਾਢੇ ਤਿੰਨ ਲੱਖ ਦੀ ਮੱਝ ਲਈ ਆਪਣੇ ਕੋਲ, ਤੇ ਸਾਲਾ ਉਹਨੇ ਧਾਰ ਵੀ ਨਹੀਂ ਮਾਰੀ, ਠੀਕ ਆ।
ਹਾਂਜੀ। ਨਹੀਂ, ਉਹ ਤੇ ਚੱਡਾ ਵੀ ਚਲੋ ਲੱਗਦਾ ਸੀ।
ਆਂਦਾ ਹਰਪਾਲ ਅਸੀਂ ਤੇਰੀਆਂ ਮੰਨ ਲਓ ਵੀ ਦੋ ਸਾਲ ਤੋਂ ਤਿੰਨ ਸਾਲ ਤੋਂ ਵੀਡੀਓ ਵੇਖਣ ਡਏ ਆ, ਅਸੀਂ ਲੈਣੀ ਸੀ ਮੱਝ ਤੇ ਤੇਰੇ ਕੋਲ ਲੈਣੀ ਆ।
ਹਾਂਜੀ ਹਾਂਜੀ।
ਤੇ ਉਹਨਾਂ ਜੱਗੇ ਵੀ ਧਾਰ ਵੀ ਨਹੀਂ, ਤੁਹਾਨੂੰ ਸਟੇਟਸ ਵੀ ਮੈਂ ਪਾਇਆ ਸੀ, ਇੱਕ ਘੰਟੇ ਦੇ ਵਿੱਚ ਵਿੱਚ ਆਪਣੇ ਸਾਰਾ ਮਾਲ ਵੇਚ ਗਿਆ ਸੀ।
ਠੀਕ ਹੈ, ਠੀਕ ਹੈ ਜੀ। ਹਾਂਜੀ, ਪਾਇਆ ਸੀ, ਪਾਇਆ। ਹਾਂਜੀ ਹਾਂਜੀ।
ਹਾਂਜੀ ਹਾਂਜੀ,
ਤੇ ਲਓ ਬਾਈ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।
ਹਾਂ, ਹੁਣ ਜੱਗੇ ਵੀਰ ਆ ਮੰਨ ਲਓ ਦੋਂਦੀ ਆ, ਕਿੱਡੀ ਜਵਾਨ ਆ, ਤੇ ਜਿੱਦਾਂ ਚੌਗੀ ਹੋਣਾ, ਛਿੱਗੀ ਹੋਣਾ, ਫਿਰ ਅੱਠੀ, ਫਿਰ ਜਾ ਕੇ ਜਵਾਨ ਹੋਣਾ, ਉਹ ਜਿਹਨੇ ਚਾਰ ਸੂਏ ਸੂ ਬਣੇ ਕਰਮਾਂ ਵਾਲੀ ਨੇ।
ਨਹੀਂ, ਕੋਈ ਸ਼ੱਕ ਨਹੀਂ ਇਹਦੇ, ਇਹਨੇ ਕੱਦ ਹੋਰ ਫਿਰ ਕਰ ਜਾਣਾ ਕਰਮ ਵਾਲੀ ਨੇ। ਬਿਲਕੁਲ ਸਹੀ ਗੱਲ ਹੈ ਜੀ, ਬਿਲਕੁਲ।
ਹਾਂਜੀ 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 ਵੀਰ ਜੀ।
ਠੀਕ ਹੈ ਜੀ।